ਸਕਦੇ ਹੋ ਜੀ, ਸਰਪੰਚ ਸਾਹਿਬ ਨੇ ਨਾ ਆਲੇ ਦੁਆਲੇ ਬਕਰੈਣਾ ਵਗੈਰਾ ਬੂਟੇ ਸਾਰੇ ਲਾਏ ਹੋਏ ਨੇ, ਬਹੁਤ ਚੰਗੀ ਗੱਲ ਆ। ਪਾਣੀ ਖੁਦ ਆਪ ਪਾ ਰਹੇ ਨੇ। ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ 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 ਵੀਰੇ।
ਤੇ ਸਰਪੰਚ ਸਾਹਿਬ, ਐਸਾ ਬੂਟੇ ਲਾਤੇ ਹੈ?
ਹਾਂ ਬਾਈ ਜੀ, ਇਹ ਤਿੰਨ ਸੌ ਬੂਟਾ ਲਾਇਆ ਜੀ ਆਪਣਾ, ਇਹ ਸੱਤ ਏਕੜ ਜ਼ਮੀਨ ਆ।
ਸੱਤ ਏਕੜ ਦੇ ਵਿੱਚ ਆਲੇ ਦੁਆਲੇ ਆਪਾਂ ਬੂਟੇ ਲਾਤੇ, ਨਾ ਤਾਂ ਉਹਦੇ ਨਾਲ ਛਾਂ ਹੋ ਜੂਗੀ, ਨਾ ਸੋਹਣਾ ਲੱਗੂ।
ਹਾਂ, ਛਾਂ ਨਾਲੇ ਬਾਈ ਜੀ ਐਂ ਆ ਨਾ, ਜਿਹੜੀ ਹੁਣ ਗਰਮੀ ਤੋਂ ਰਹਿਤ ਪਸ਼ੂ ਵੀ ਰਹਿਤ ਕਰਨਗੇ, ਆਪਣੇ ਪਾਲੀ ਵਪਾਰੀ ਵੀਰ ਸਾਰੇ ਰਹਿਤ ਕਰਨਗੇ।
ਬਹੁਤ ਵਧੀਆ ਗੱਲ ਹੈ ਜੀ। ਮੈਂ ਨਾ ਧਨੌਲਾ ਮੰਡੀ ਦੇ ਵਿੱਚ ਨਿੰਮੇ ਬਾਈ ਨੂੰ ਵੀ ਕਿਹਾ ਸੀਗਾ ਵੀ ਇਸ ਤਰ੍ਹਾਂ ਦੇ ਲਾਓ, ਤੇ ਮੈਨੂੰ ਵਧੀਆ ਸੋਹਣਾ ਲੱਗਿਆ ਜੀ ਇਹ ਕੰਮ ਜਿਹੜਾ ਤੁਹਾਡੇ ਬੂਟੇ ਲਾਏ ਹੋਏ ਨੇ। ਬਾਕੀ ਮੰਡੀ ਵੀ ਅੱਜ ਮੈਂ ਪਹਿਲੀ ਵਾਰ ਆਇਆ, ਬਹੁਤ ਵਧੀਆ ਮੰਡੀ ਭਰਦੀ ਹੈ ਜੀ, ਬਹੁਤ ਸੋਹਣੀ ਮੰਡੀ ਆ। ਅੱਛਾ ਸਰਪੰਚ ਸਾਹਿਬ, ਮੈਨੂੰ ਇੱਕ ਹੋਰ ਦੱਸੋ, ਇੱਧਰ ਨਾਲ ਇੱਕ ਲੇਡੀਜ਼ ਪ੍ਰਸ਼ਾਦਾ ਬਣਾ ਰਹੇ ਨੇ, ਇਹ ਕਿਸ ਵਾਸਤੇ ਜੀ, ਕਿਵੇਂ?
ਇਹ ਬਾਈ ਜੀ ਜਿੰਨੇ ਆਪਣੇ ਪਾਲੀ ਵੀਰ ਵਪਾਰੀ ਵੀਰ, ਆਪਾਂ ਹਰ ਐਤਵਾਰ ਨੂੰ ਲੰਗਰ ਲਾਉਂਦੇ ਆ। ਇਹ ਤਾਂ ਬਾ ਹਾਂ ਇਹ ਤਾਂ ਇੱਕ ਬਾਬੇ ਨਾਨਕ ਨੇ ਵੀਹ ਰੁਪਏ ਵਾਲਾ ਲੰਗਰ ਚਲਾਇਆ ਹੋਇਆ ਜੀ, ਉਹ ਪਰੰਪਰਾ ਚੱਲ ਰਹੀ ਆ, ਬਸ ਉਹੀ ਚਲਾਈ ਹੋਈ ਆ ਜੀ।
ਅੱਛਾ, ਬਹੁਤ ਵੱਡੀ ਸੇਵਾ ਹੈ ਵੀ, ਹੈ ਨਾ? ਬਸ ਇਹ ਪੰਜਾਬੀਆਂ 'ਚ ਸਿੱਖਾਂ ਦੇ ਵਿੱਚ ਲਾ ਲਓ ਹਨਾ ਵੀ ਇਹ ਪਰੰਪਰਾ ਉਹ ਵੀ ਚੱਲੀ ਆਉਂਦੀ ਹੈਗੀ।
ਹਾਂ ਜੀ
ਤੇ ਉਧਰ ਆਪਾਂ ਨੇੜੇ ਤਾਂ ਨਹੀਂ ਦਿਖਾਵਾਂਗੇ, ਲੇਕਿਨ ਤਿੰਨ ਚਾਰ ਬੀਬੀਆਂ ਨੇ ਜਿਹੜੀਆਂ ਪ੍ਰਸ਼ਾਦਾ ਪਾਣੀ ਬਣਾ ਰਹੀਆਂ ਨੇ, ਕਿਉਂਕਿ
ਬਾਈ ਜੀ, ਇਹ ਪੱਕੀ ਇਹ ਬੀਬੀਆਂ ਚਾਰ ਬੀਬੀਆਂ ਪੱਕੀਆਂ ਰੱਖੀਆਂ ਨੇ ਆਪਾਂ ਪ੍ਰਸ਼ਾਦੇ ਵਾਸਤੇ ਜੀ, ਹਰ ਐਤਵਾਰ।
ਪੱਕੀ। ਅੱਛਾ, ਹਰ ਐਤਵਾਰ ਨੂੰ ਇਹਨਾਂ ਨੇ ਆਉਣਾ ਹੀ ਆਉਣਾ ਇੱਥੇ।
ਹਾਂ ਜੀ।
ਸੋ ਬਹੁਤ ਵਧੀਆ ਸੋਹਣੀ ਗੱਲ ਆ ਜੀ, ਆਪਾਂ ਸਾਰੀ ਮੰਡੀ ਵੀ ਦਿਖਾ ਰਹੇ ਹਾਂਗੇ। ਅੱਛਾ ਡਾਕਟਰ ਸਾਹਿਬ, ਵੈਸੇ ਤਾਂ ਮੈਂ ਚਲੋ ਵੀਰ ਨਾਲ ਕਰੀ ਤੀ ਗੱਲ, ਲੋਕੇਸ਼ਨ ਦੀ ਸਾਰੀ ਗੱਲਬਾਤ ਹੋਈ ਗਈ। ਇਹ ਮੰਡੀ ਹਰ ਇੱਕ ਐਤਵਾਰ ਭਰਦੀ ਹੈ ਹਨਾ?
ਹਾਂਜੀ, ਇਹ ਰੋਡ ਆ ਜੀ ਆਪਣਾ ਨਾਭਾ ਭਾਦਸੋਂ ਰੋਡ, ਗੋਬਿੰਦਗੜ੍ਹ ਵਾਲਾ, ਖੰਨਾ ਗੋਬਿੰਦਗੜ੍ਹ ਵਾਲਾ ਰੋਡ ਆ ਜੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇੱਥੇ ਆਪਣਾ ਸੈਂਟਰ ਚ ਆ ਪਟਿਆਲਾ ਬਾਈ ਵੀਹ ਬਾਈ ਕਿਲੋਮੀਟਰ ਆ ਜੀ, ਸਰਹੰਦ ਸਾਨੂੰ ਪੱਚੀ ਛੱਬੀ ਕਿਲੋਮੀਟਰ ਆ, ਨਾਭਾ ਦਸ ਕਿਲੋਮੀਟਰ ਆ ਜੀ, ਭਾਦਸੋਂ ਚਾਰ ਕਿਲੋਮੀਟਰ ਆ।
ਹੂੰ, ਠੀਕ ਹੈ ਜੀ।
ਇਹ ਰੋਡ ਦੇ ਉੱਪਰ ਆ ਜਾਵਾਂ। ਜੇ ਕਿਸੇ ਵੀਰ ਨੇ ਟ੍ਰੇਨ ਤੇ ਵੀ ਆਉਣਾ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਰੋਡ ਦੇ ਬਿਲਕੁਲ। ਹੂੰ
ਨਾਭੇ ਸਟੇਸ਼ਨ ਆ ਜੀ ਸਾਡਾ, ਰੇਲਵੇ ਸਟੇਸ਼ਨ, ਉੱਥੋਂ ਦਸ ਦਸ ਮਿੰਟ ਬਾਅਦ ਬੱਸ ਸਰਵਿਸ ਆ ਜੀ।
ਹੂੰ।